ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮੱਤਾ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਬਾਈ ਨੂੰ ਫਰੀਦਕੋਟ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਜੀ, ਦੋਨੇ ਤੋਕੜ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਕੁਲਦੀਪ ਸਿੰਘ ਜੀ, ਪਿੰਡ ਮੱਤਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਚੁਰਾਨਵੇਂ ਛੇ ਅਠੱਤੀ ਇਕੱਤੀ ਚਾਰ ਸਤੱਤਰ ਜੀ।
ਠੀਕ ਆ ਬਾਈ, ਦੋ ਨਗ ਆ ਜੀ?
ਹਾਂਜੀ ਵੀਰੇ, ਦੋ ਨਗ ਹੈ ਜੀ, ਘਰ ਦੇ ਨਗ ਆ ਜੀ ਦੋਨੇ।
ਘਰ ਦੇ ਹੀ ਆ ਜੀ ਨਗ? ਇੱਕ ਨੰਬਰ ਤੋਂ ਸ਼ੁਰੂ ਕਰਦੇ ਆ ਵੀਰੇ, ਸੂਆ ਕਿੰਨਵਾਂ ਜੀ?
ਇਹ ਪਹਿਲਣ ਵਹਿੜ ਹੈ ਜੀ, ਚਾਰ ਮਹੀਨਿਆਂ ਦੀ ਸੂਈ ਹੋਈ ਹੈ ਜੀ, ਟੀਕਾ ਇਹਦੇ ਭਰਾਇਆ ਹੋਇਆ ਜੀ।
ਠੀਕ ਹੈ। ਕਿੰਨਾ ਕੁ ਸਮਾਂ ਹੋ ਗਿਆ ਭਰਾ ਨੂੰ ਜੀ?
ਭਰਾਏ ਨੂੰ ਇੱਕੀ ਤੋਂ ਬਾਈ ਤਰੀਕ ਨੂੰ ਭਰਾਏ ਆ ਦੋ ਟੀਕੇ ਜੀ।
ਜਾਣੀ ਖਾਲੀ ਦੇਣੀ ਆਪਾਂ ਜੀ।
ਹਾਂਜੀ, ਖਾਲੀ ਮੰਨ ਕੇ ਦੇਣੀ ਆਪਾਂ ਤਾਂ ਜੀ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਇਹ ਤਾਂ ਅੱਠ ਲੀਟਰ ਹੈ ਜੀ।
ਥਣਾਂ ਦੀ ਡਨ ਆ ਜੀ?
ਜਮਾ ਓਕੇ ਹੈ ਜੀ, ਜਮਾ ਪੂਰੀ ਹੈ ਜੀ।
ਠੰਡੀ ਸੀਲ ਪੂਰੀ ਹੈ ਜੀ? ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਹੈ ਜੀ, ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ ਜੀ। ਜਿਹੜਾ ਨੈਟ ਦੁੱਧ ਆ ਜੀ ਉਹ ਅੱਠ ਕਿਲੋ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਈ ਦੱਸਦਾ ਕਿ ਇੱਕੀ ਬਾਈ ਤਰੀਕ ਨੂੰ ਏ ਆਈ ਕਰਾਈ ਸੀਗੀ, ਆਪਾਂ ਖਾਲੀ ਮੰਨ ਕੇ ਦੇਣੀ ਆ ਜੀ। ਉਹ ਚਲੋ ਅਗਲੇ ਦੀ ਕਿਸਮਤ, ਗੱਭਣ ਰਹਿਣਾ ਜਾਂ ਖਾਲੀ ਰਹਿਣਾ। ਥੋੜਾ ਜਿਹਾ ਓਪਰਾ ਕਰਦਾ ਜੀ, ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ। ਮੋੜ ਲਿਆਈ ਵੀਰੇ। ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਗੁਲਾਬੀ ਥਣ ਆ। ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜਿਹੜਾ ਤੁਸੀਂ ਬਾਈ ਦੇ ਘਰੋਂ ਚੋ ਲੈਣਾ, ਉਹ ਨੈਟ ਅੱਠ ਕਿਲੋ ਆ। ਥਣ ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਇਹਦੀ ਦੇਣ ਲੈਣੀ ਅਠਾਈ ਹਜ਼ਾਰ ਰੁਪਈਆ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਨ ਤਾਨ ਮਾੜਾ ਮੋਟਾ ਹੋ ਜੂਗਾ ਜੀ।
ਠੀਕ ਹੈ ਜੀ, ਅਠਾਈ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ, ਬਾਕੀ ਬਾਈ ਕਹਿੰਦਾ ਲੈਸ ਕਰ ਦਾਂਗੇ। ਨੰਬਰ ਸਕਰੀਨ ਤੇ ਚੱਲੂਗਾ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਤੀਜੇ ਸੂਏ ਸੂਈ ਹੋਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹ ਦੋ ਤੋਂ ਢਾਈ ਮਹੀਨਿਆਂ ਦੀ ਸੂਈ ਵੀ ਹੈ ਜੀ।
ਬੱਚਾ ਜੀ ਇਹਦਾ?
ਬੱਚਾ ਵੱਛੀ ਸੀ ਜੀ, ਕਿਸੇ ਨੂੰ ਸਾਂਭਣ ਵਾਲੇ ਨੂੰ ਦੇਤੀ ਜੀ ਆਪਾਂ।
ਠੀਕ ਹੈ ਜੀ, ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਇਹਦੇ ਥੱਲੇ ਸੋਲਾਂ ਲੀਟਰ ਹੈ ਜੀ।
ਥਣਾਂ ਦੀ ਡਨ ਹੈ ਜੀ?
ਇੱਕ ਥਣੋਂ ਤਿਲ ਆ ਜੀ।
ਇੱਕ ਤੁਹਾਨੂੰ ਤਿਲ ਆ ਜੀ।
ਤਿਲ ਆ ਜੀ।
ਤਿੰਨਾਂ ਥਣਾਂ ਦੀ ਓਕੇ ਆ ਜੀ?
ਓਕੇ ਹੈ, ਜਮਾ ਓਕੇ ਜੀ।
ਤੋਰ ਕੇ ਦਿਖਾ ਦੀ ਵੀਰੇ। ਨੈਟ ਦੁੱਧ ਸੋਲਾਂ ਕਿਲੋ ਆ ਜੀ, ਤੀਜਾ ਸੂਆ ਸੂਈ ਹੋਈ ਆ, ਦੋ ਮਹੀਨੇ ਸਮਾਂ ਹੋ ਗਿਆ ਸੂਈ ਨੂੰ ਜੀ। ਪਹਿਲਾਂ ਹੀ ਦੱਸ ਦਿੰਨੇ ਆ ਬਈ ਇੱਕ ਤੁਹਾਨੂੰ ਤਿਲ ਆ, ਜਮਾ ਹੀ ਨਹੀਂ ਆਉਂਦਾ ਦੁੱਧ ਬਈ ਉਹ ਚ?
ਨਹੀਂ ਆਉਂਦਾ ਵੀਰੇ, ਉਹ ਚ ਅੱਧਾ ਪੌਣਾ ਲੀਟਰ ਹੀ ਆਉਂਦਾ।
ਬਸ ਥੋੜਾ ਹੀ ਆਉਂਦਾ ਜੀ। ਠੀਕ ਹੈ, ਚੱਲਦਾ ਜ਼ਰੂਰ ਆ।
ਹਾਂਜੀ
ਬਾਈ ਕਹਿੰਦਾ ਤੁਸੀਂ ਤਿਲ ਮੰਨ ਕੇ ਆਇਓ, ਥੋੜੀਆਂ ਧਾਰਾਂ ਹੀ ਆਉਂਦੀਆਂ ਹੈਗੀਆਂ। ਬਾਕੀ ਹਵਾਨਾ ਸੋਹਣਾ ਜੀ। ਨੈਟ ਸੋਲਾਂ ਕਿਲੋ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਆਪਦੀ ਮਿਲਕਿੰਗ ਕਰ ਸਕਦਾ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਵੀ ਚੰਗਾ, ਬੇਲ ਵੀ ਚੰਗੀ ਹੈ ਤੇ ਬਰੀਡ ਵਾਈਜ਼ ਵੀ ਕਰਮ ਵਾਲੀ ਚੰਗੀ ਆ ਜੀ। ਠੰਡੀ ਸੀਲ ਪੂਰੀ ਆ ਵੀਰੇ?
ਹਾਂਜੀ, ਜਮਾ ਪੂਰੀ ਜੀ, ਜਿਵੇਂ ਮਰਜ਼ੀ ਬੈਠ ਕੇ ਉੱਠ ਕੇ ਚੋ ਲੇ ਜੀ।
ਠੀਕ ਹੈ ਵੀਰੇ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਅਠੱਤੀ ਹਜ਼ਾਰ ਰੁਪਈਆ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ।
ਅਠੱਤੀ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ, ਬਾਕੀ ਬਾਈ ਕਹਿੰਦਾ ਲੈਸ ਕਰ ਦਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।
ਇੱਕ ਬਾਈ ਕੋਲ ਡੌਗ ਆ ਜੀ, ਸਟੱਡ ਲਈ ਤਿਆਰ ਆ ਜੀ।
ਨੋ।
ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ। ਕਿਹੜੀ ਜਾਤ ਚ ਪੈਂਦਾ ਵੀਰੇ ਇਹ?
ਇਹ ਵੀਰੇ ਟਵਾਏ ਪੌਮ ਚ ਜੀ।
ਠੀਕ ਆ, ਟਵਾਏ ਪਾਮ ਚ ਆ ਜੀ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਆ ਜੀ। ਤੇ ਕਿੰਨੀ ਫੀਸ ਆ ਸਟੱਡ ਸਰਵਿਸ ਦੀ?
ਇਹਦੀ ਅੱਠ ਹਜ਼ਾਰ ਰੁਪਏ ਜੀ।
ਅੱਠ ਹਜ਼ਾਰ ਰੁਪਈਆ ਜੀ।
ਹਾਂਜੀ।
ਠੀਕ ਆ ਜੀ, ਅੱਠ ਹਜ਼ਾਰ ਰੁਪਈਆ ਸਟੱਡ ਸਰਵਿਸ ਦੀ ਫੀਸ ਆ ਤੇ ਬਾਕੀ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ ਜੀ। ਤੇ ਇਹਦੇ ਬੱਚੇ ਪਹਿਲਾਂ ਹੈਗੇ ਆ ਜੀ ਆਪਣੇ ਕੋਲ?
ਬੱਚੇ ਹੈਗੇ ਆ ਜੀ।
ਠੀਕ ਆ ਜੀ, ਜਮਾ ਪਿਓਰ ਚ ਹੀ ਹੁੰਦੇ ਆ ਜੀ।
ਹਾਂਜੀ।
ਠੀਕ ਆ ਜੀ, ਬਾਕੀ ਜਿਹਨੂੰ ਸਰਵਿਸ ਦੀ ਲੋੜ ਹੋਵੇ ਇਹਦੇ ਆ ਬੱਚੇ ਦੇਖ ਸਕਦੇ ਹੋ ਜੀ। ਇਹ ਵੀਰੇ ਘਰ ਦਾ ਹੀ ਆਪਣੇ, ਫੀਮੇਲ ਵੀ ਘਰ ਦੀ ਸੀਗੀ ਜੀ?
ਹਾਂਜੀ ਹਾਂਜੀ ਹਾਂਜੀ। ਇਹ ਸੇਲ ਹੈ ਜੀ।
ਠੀਕ ਆ ਜੀ। ਇਹ ਤਿੰਨੇ ਸੇਲ ਆ ਜੀ।
ਹਾਂਜੀ।
ਇਹ ਫੀਮੇਲ ਆ ਕਿ ਮੇਲ ਆ ਵੀਰੇ?
ਮੇਲ ਹੈ ਜੀ ਤਿੰਨੇ।
ਇਹ ਤਿੰਨੇ ਮੇਲ ਆ, ਇਹ ਬਾਈ ਦੇ ਸੇਲ ਆ ਜੀ। ਤੇ ਜੇ ਕਿਸੇ ਨੂੰ ਸਟੱਡ ਸਰਵਿਸ ਲਈ ਚਾਹੀਦਾ ਹੋਵੇ ਤਾਂ ਅੱਠ ਹਜ਼ਾਰ ਰੁਪਿਆ ਫੀਸ ਆ। ਤੇ ਤੇ ਬੱਚਿਆਂ ਦੀ ਕਿੰਨੀ ਕੀਮਤ ਆ ਜੀ?
ਇਹ ਫੋਨ ਤੇ ਕਰ ਲਾਂਗੇ।
ਇਹ ਫੋਨ ਤੇ ਕਰ ਲਾਂਗੇ ਜੀ। ਇਹ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਜੀ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ।